ਮੁੱਖ ਮੰਗਾਂ ਹਨ ਦੋ ਹਜ਼ਾਰ ਸੋਲਾਂ ਤੋਂ Pay Commission ਦਾ ਏਰੀਅਰ, ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ ਦੋ ਪੁਆਇੰਟ ਉਨਾਹਠ, ਇਸ ਤਰ੍ਹਾਂ ਜਿਸ ਤਰ੍ਹਾਂ ਡੀਏ ਕੇਂਦਰ ਸਰਕਾਰ ਦਾ ਪੰਜਾਹ ਪਰਸੈਂਟ ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ ਉਹ ਅਠੱਤੀ ਪਰਸੈਂਟ ਆ, ਬਾਰਾਂ ਪਰਸੈਂਟ ਦਾ ਫਰਕ ਆ। ਇਹ ਵੀ ਗੱਲਬਾਤ ਕੀਤੀ ਸੀ ਵੀ ਬਾਰਾਂ ਪਰਸੈਂਟ ਵਾਧਾ ਕੀਤਾ ਜਾਵੇ, ਕਿਉਂਕਿ ਜੇਕਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਪੰਜਾਹ ਪਰਸੈਂਟ ਹੁੰਦਾ ਤਾਂ ਹਜ਼ਾਰਾਂ ਰੁਪਈਆ ਹਰ ਮਹੀਨੇ ਤਨਖਾਹ 'ਚ ਵਾਧਾ ਹੋਊਗਾ। ਦੂਜੇ ਪਾਸੇ ਜੋ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕਰਾਂਗੇ, ਪਰ ਪੰਜਾਬ ਸਰਕਾਰ ਨੇ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਸੀ। ਸਰਕਾਰ ਨੂੰ ਢਾਈ ਸਾਲ ਹੋ ਚੱਲਿਆ ਲਗਭਗ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਤੇ ਧੱਕੇ ਨਾਲ ਸੱਤਵਾਂ ਪੇ ਲਾਗੂ ਕਰ ਦਿੱਤਾ, ਪਰ ਪੰਜਾਬ ਸਰਕਾਰ ਦੀ ਮੰਗ ਆ ਕਿ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਇਸ ਤਰ੍ਹਾਂ ਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਕੀਤਾ ਸੀ, ਜੋ ਪਰਖ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਪ੍ਰੋਬੇਸ਼ਨ ਏਰੀਅਰ ਦਿੱਤਾ ਜਾਵੇ ਤੇ ਤਨਖਾਹ ਫਿਕਸ ਦੇ ਨਾਲ ਅਜੇ ਤੱਕ ਉਹ ਵੀ ਨਹੀਂ ਕੰਮ ਕੀਤਾ ਗਿਆ। ਦੂਜੇ ਪਾਸੇ ਜੋ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਵੀ ਕੱਚੇ ਮੁਲਾਜ਼ਮ ਮੈਂ ਪੱਕੇ ਕਰੂੰਗਾ, ਪਰ ਬੜੀਆਂ ਹਾਸੋਹੀਣੀਆਂ ਗੱਲਾਂ ਕਰਦੇ ਆ ਇਹ। ਜਿਹੜੇ ਸਾਡੇ ਟੀਚਰ ਦੋ ਹਜ਼ਾਰ ਪੰਜ ਦੇ ਵਿੱਚ ਸਾਡੀਆਂ ਭੈਣਾਂ ਜਾਂ ਵੀਰ ਪੀਐਚਡੀ ਕਰਕੇ ਭਰਤੀ ਹੋਈ ਸੀ, ਸਾਢੇ ਗਿਆਰਾਂ ਹਜ਼ਾਰ ਤਨਖਾਹ ਸੀ, ਪਰ ਜਦੋਂ ਹੁਣ ਉਹਨਾਂ ਨੇ ਰੈਗੂਲਰ ਕੀਤੇ ਆ, ਉਹ ਤਨਖਾਹ ਫਿਕਸ ਤੇਈ ਹਜ਼ਾਰ ਰੁਪਈਆ ਜਾਂ ਪੰਜ ਪਰਸੈਂਟ ਵਾਧਾ ਹਰ ਸਾਲ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਬੇਸਿਕ ਪੇ, ਡੀਏ ਤੇ ਇਹ ਜ਼ਰੂਰ ਲਾਗੂ ਕਰਨਾ ਚਾਹੀਦਾ, ਹੋਰ ਭੱਤੇ ਲਾਗੂ ਕਰਨੇ ਚਾਹੀਦੇ। ਪਰ ਜੋ ਸਰਕਾਰ ਆ, ਇਹ ਸੋਚਿਆ ਵੀ ਉਹ ਕਾਹਦੇ ਪੱਕੇ ਹੋ ਗਏ, ਉਹ ਅਠਵੰਜਾ ਸਾਲ ਦਾ ਫਿਕਸ ਤਨਖਾਹ, ਉਸ ਤੋਂ ਬਾਅਦ ਜਾਓਗਾ ਨਾ ਕੋਈ ਜੀਪੀਐਫ ਨਾ ਕੋਈ ਈਪੀਐਫ ਉਹਨਾਂ ਦਾ। ਪਰ ਇੱਕ ਹਾਸੋਹੀਣੀਆਂ ਗੱਲ ਹੁੰਦੀ ਆ। ਦੂਜੇ ਪਾਸੇ ਅਸੀਂ ਪੰਜਾਬ ਸਰਕਾਰ ਮਹਿਕਮੇ ਦੀ ਗੱਲ ਕਰਦੇ ਹਾਂ ਵੀ ਮੈਂ ਕੱਚੇ ਮੁਲਾਜ਼ਮ ਪੱਕੇ ਕਰੂੰਗਾ। ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਕੰਮ ਹੈ, ਨੌ ਨੌ ਦਸ ਦਸ ਹਜ਼ਾਰ ਤਨਖਾਹ ਦੇ ਕੰਮ ਕਰਦੇ ਆ। ਇਸ ਤਰ੍ਹਾਂ ਹੀ ਗੁਰੂ ਹਰਗੋਬਿੰਦ ਸਿੰਘ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਕੱਚੇ ਕੰਮ ਹੈ, ਬਹੁਤ ਹੀ ਘੱਟ ਤਨਖਾਹ ਦੇ ਕੰਮ ਕਰਦੇ ਆ। ਚਾਹੀਦਾ ਤਾਂ ਇਹ ਪੰਜਾਬ ਸਰਕਾਰ ਨੂੰ ਆਉਂਦਿਆਂ ਹੀ ਜੋ ਸਾਡੇ ਪੰਜਾਬ ਦੇ ਸਾਰੇ ਜਿੰਨੇ ਵੀ ਮਹਿਕਮੇ ਆ, ਕਿ ਵੱਖ-ਵੱਖ ਮਹਿਕਮਿਆਂ ਵਿੱਚ ਜੋ ਕੱਚੇ ਮੁਲਾਜ਼ਮ ਸੀ ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਰੈਗੂਲਰ ਕੀਤਾ ਜਾਂਦਾ। ਪਰ ਇੱਕ ਨਵਾਂ ਇੱਕ ਚਿੱਠੀ ਕੱਢਦੀ ਹੁਣ ਸਾਡੇ ਬਿਜਲੀ ਬੋਰਡ ਨੇ ਵੀ ਜਿਹੜੇ ਕਰਮਚਾਰੀ ਰਿਟਾਇਰ ਹੋਏ ਆ, ਜੋ ਐਸਡੀਓ ਨੂੰ ਚਾਲੀ ਹਜ਼ਾਰ ਰੁਪਏ ਤਨਖਾਹ, ਜੋ ਏਪੀ ਆ, ਜੇਪੀ ਆ, ਜੇ ਉਹ ਤੀਹ ਤੀਹ ਹਜ਼ਾਰ ਤਨਖਾਹ, ਜਾਂ ਹੋਰ ਫਾਇਰਮੈਨ ਨੂੰ ਸਤਾਰਾਂ ਹਜ਼ਾਰ, ਜਾਂ ਉਸ ਤੋਂ ਹੇਠ ਵਾਲੇ ਨੇ ਜੇਪੀ ਸਕਿੱਲ ਵਰਕਰ ਆ ਜਾਂ ਅਨਸਕਿੱਲ ਵਰਕਰ ਦਸ ਹਜ਼ਾਰ ਰੁਪਈਆ। ਰਿਟਾਇਰਮੈਂਟ ਵਾਲੇ ਸਾਥੀ ਨੂੰ ਕਹਿੰਦੇ ਤੁਸੀਂ ਆ ਜਾਓ ਹੁਣ, ਪਰ ਪੱਕੇ ਭਰਤੀ ਨਹੀਂ ਕਰ ਰਹੇ, ਜਿਸ ਕਰਕੇ ਪੰਜਾਬ ਦੇ ਵਿੱਚ ਹਰ ਵਰਗ ਦਾ ਜੋ ਮੁਲਾਜ਼ਮ ਆ ਭਗਵੰਤ ਮਾਨ ਸਰਕਾਰ ਤੋਂ ਦੁਖੀ ਆ, ਜਿਸ ਕਰਕੇ ਹੁਣ ਸੰਗਰੂਰ, ਮੋਹਾਲੀ, ਚੰਡੀਗੜ੍ਹ ਧਰਨੇ ਲਾਉਂਦੇ ਆ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਚੀ ਤਰੀਕ ਦੀ ਮੀਟਿੰਗ ਦੇ ਵਿੱਚ ਸਾਂਝੇ ਫਰੰਟ ਨਾਲ ਮੀਟਿੰਗ ਕਰਕੇ ਛੇਵੇਂ Pay Commission ਬਾਰੇ, ਡੀਏ ਕਿਸ਼ਤਾਂ ਬਾਰੇ, ਜੋ ਆਸ਼ਾ ਵਰਕਰ ਆ, ਮਿਡ ਡੇ ਵਰਕਰਾਂ ਨੇ ਮਾਨ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।